ਤੇ ਉਸ ਵੇਲੇ ਜਿੰਨੇ ਵੀ ਸਿੱਖ ਸੀ ਸਾਰੇ ਬੜੀ ਉਦਾਸੀਨਤਾ ਦੇ ਵਿੱਚ ਪਏ ਹੋਏ ਸੀ। ਜਿਵੇਂ ਝੂੰਦਾ ਸਾਹਿਬ ਕਹਿ ਕੇ ਗਏ ਆ ਨਾ ਕਿ ਅੱਜ ਵੀ ਕੌਮ ਦੇ ਵਿੱਚ ਅਧੋਗਤੀ ਛਾਈ ਆ, ਬਿਲਕੁਲ ਉਸੇ ਤਰ੍ਹਾਂ ਉਸ ਸਮੇਂ ਦੇ ਵਿੱਚ ਵੀ ਸਿੱਖਾਂ ਦੇ ਅੰਦਰ ਨਿਰਾਸ਼ਾ ਦਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਆਪਣਾ ਰਾਜ ਸੀ, ਆਪਣਾ ਘਰ ਸੀ, ਤੇ ਜਦੋਂ ਰਾਜ ਖੋਹ ਲਿਆ ਅੰਗਰੇਜ਼ਾਂ ਨੇ, ਸਾਡੀ ਫੁੱਟ ਦੇ ਕਾਰਨ, ਸਾਡੀ ਬਣੀ ਹੋਈ ਕਮਜ਼ੋਰੀ ਦਾ ਫਾਇਦਾ ਲੈ ਕੇ, ਤੇ ਅਸੀਂ ਸੜਕ ਤੇ ਰਾਹ ਦੇ ਉੱਤੇ ਜਿਹੜੇ ਆ ਉਹ ਆ ਗਏ। ਤਾਂ ਉਹਨਾਂ ਸਮਿਆਂ ਦੇ ਵਿੱਚ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਨਿਰਾਸ਼ ਹੋਏ ਸਿੱਖਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਢਾਰਸ ਦਿੱਤਾ। ਕੀ ਢਾਰਸ ਦਿੱਤਾ? ਕੀ ਕਿਹਾ? ਕਿ ਐ ਸਿੱਖੋ, ਨਿਰਾਸ਼ ਨਾ ਹੋਵੋ, ਤੁਹਾਨੂੰ ਰਾਜ ਗੁਰੂ ਪਾਤਸ਼ਾਹ ਨੇ ਦਿੱਤਾ ਹੈ ਤੇ ਗੁਰੂ ਪਾਤਸ਼ਾਹ ਹੀ ਰਾਜ ਦੇ ਸਕਦਾ ਹੈ, ਤੇ ਗੁਰੂ ਪਾਤਸ਼ਾਹ ਤੁਹਾਡੇ ਤੋਂ ਦੂਰ ਨਹੀਂ ਹੈ। ਤੁਸੀਂ ਅੱਜ ਵੀ ਗੁਰੂ ਪਾਤਸ਼ਾਹ ਦੇ ਬਣ ਜਾਓ, ਰਾਜ ਫਿਰ ਤੁਹਾਡਾ ਹੋ ਜਾਏਗਾ। ਤੁਸੀਂ ਗੁਰੂ ਪਾਤਸ਼ਾਹ ਦੇ ਬਣੋ, ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਲੜ ਲੱਗੋ, ਖੰਡੇ ਬਾਟੇ ਦੀ ਪਾਹੁਲ ਛਕੋ। ਇਹ ਸਿੱਖਾਂ ਨੂੰ ਸਮਝਾਉਣਾ ਸ਼ੁਰੂ ਕੀਤਾ, ਪਿੰਡ ਪਿੰਡ ਜਾ ਕੇ, ਕਸਬੇ ਕਸਬੇ ਜਾ ਕੇ, ਸ਼ਹਿਰ ਸ਼ਹਿਰ ਜਾ ਕੇ। ਧਰਮ ਦੀ ਅਹਿਮੀਅਤ ਕੀ ਹੁੰਦੀ ਹੈ, ਇਹ ਸੰਤ ਜੀ ਨੇ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਨੂੰ ਦੱਸਿਆ ਔਰ ਸਮਝਾਇਆ ਕਿ ਐ ਸਿੱਖੋ, ਜੇ ਤੁਹਾਡੇ ਹੱਕ ਦੇ ਵਿੱਚ, ਤੁਹਾਡੇ ਪੱਖ ਦੇ ਵਿੱਚ ਧਰਮ ਤੁਹਾਡੇ ਨਾਲ ਖੜਾ ਹੈ ਤੇ ਤੁਸੀਂ ਹਾਰ ਨਹੀਂ ਸਕਦੇ। ਆ ਮਹਾਭਾਰਤ ਪੜ੍ਹਿਆ ਸਾਰਿਆਂ ਨੇ, ਦੇਖਿਆ ਵੀ ਇਹ ਟੈਲੀਵਿਜ਼ਨਾਂ ਦੇ ਉੱਤੇ। ਸਭ ਤੋਂ ਤਕੜਾ ਕੌਣ ਸੀ? ਤਕੜੀ ਧਿਰ ਕਿਹੜੀ ਸੀ? ਸਭ ਤੋਂ ਤਕੜੀ ਧਿਰ ਕੌਰਵਾਂ ਦੀ ਸੀ। ਵੱਡੇ ਵੱਡੇ ਜਿਹੜੇ ਆ ਯੋਧੇ ਕੌਰਵਾਂ ਦੇ ਕੋਲ ਸੀ, ਰਾਜ ਕੌਰਵਾਂ ਦੇ ਕੋਲ ਸੀ, ਧਨ ਦੌਲਤ ਕੌਰਵਾਂ ਦੇ ਕੋਲ ਸੀ, ਪੈਸਾ ਕੌਰਵਾਂ ਦੇ ਕੋਲ ਸੀ, ਸਭ ਕੁਝ ਕੌਰਵਾਂ ਦੇ ਕੋਲ ਸੀ। ਇਹਦੇ ਬਾਵਜੂਦ ਵੀ ਉਹ ਹਾਰ ਗਏ। ਪਤਾ ਕਿਉਂ? ਕਿਉਂਕਿ ਧਰਮ ਉਹਨਾਂ ਦੇ ਕੋਲ ਨਹੀਂ ਸੀ, ਧਰਮ ਪਾਂਡਵਾਂ ਦੇ ਪੱਖ ਦੇ ਵਿੱਚ ਖੜਾ ਸੀ। ਜੇ ਅਸੀਂ ਸਿੱਖ ਇਤਿਹਾਸ ਦੀ ਗੱਲ ਕਰੀਏ, ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਲੜੀਆਂ ਨੇ। ਪਹਿਲੀ ਜੰਗ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਲੜੀ, ਸੱਤ ਹਜ਼ਾਰ ਦੀ ਫੌਜ ਲੈ ਕੇ ਆਇਆ ਸੀ ਲਾਹੌਰ ਦਾ ਹਾਕਮ। ਤੇ ਸਿੱਖਾਂ ਦੀ ਫੌਜ ਕਿੰਨੀ ਸੀ? ਸੈਂਕੜਿਆਂ ਦੇ ਵਿੱਚ ਸੀ। ਉਹ ਹਜ਼ਾਰਾਂ ਦੇ ਵਿੱਚ ਸੀ, ਇਹ ਸੈਂਕੜਿਆਂ 'ਚ ਸੀ। ਪਰ ਜਿੱਤ ਕਿਹਦੀ ਹੋਈ? ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ।
ਹਰਗੋਬਿੰਦਪੁਰੇ ਦੇ ਵਿੱਚ ਜੰਗ ਲੜੀ ਦੂਸਰੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ। ਤੇ ਜਦੋਂ ਦੂਸਰੀ ਜੰਗ ਹਰਗੋਬਿੰਦਪੁਰੇ ਦੇ ਵਿੱਚ ਲੜੀ ਤਾਂ ਉਸ ਵੇਲੇ ਪੈਂਤੀ ਹਜ਼ਾਰ ਫੌਜ ਲੈ ਕੇ ਆਇਆ ਸੀ ਜਲੰਧਰ ਦਾ ਹਾਕਮ। ਤੇ ਸਿੱਖਾਂ ਦੀ ਫੌਜ ਕਿੰਨੀ ਸੀ? ਬਿਲਕੁਲ ਥੋੜੀ ਜਿਹੀ ਸੀ, ਪਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਫਤਿਹ ਹਾਸਲ ਕੀਤੀ। ਤੇ ਜੇ ਮੈਂ ਚੌਥੀ ਜੰਗ ਮਹਾਰਾਜ ਦੀ ਧਰਤੀ ਤੇ ਹੋਈ ਮਾਲਵੇ ਦੇ ਵਿੱਚ, ਇੱਥੇ ਵੀ ਮੁਗਲਾਂ ਦੀ ਫੌਜ ਬੜੀ ਵੱਡੀ ਗਿਣਤੀ ਵਿੱਚ ਸੀ, ਪਰ ਜਿੱਤ ਕਿਹਨੂੰ ਪ੍ਰਾਪਤ ਹੋਈ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ। ਤੇ ਜਦੋਂ ਕਰਤਾਰਪੁਰ ਸਾਹਿਬ ਦੀ ਚੌਥੀ ਜੰਗ ਲੜੀ ਤਾਂ ਉਸ ਜੰਗ ਦੇ ਵਿੱਚ ਵੀ ਸਿੱਖਾਂ ਦੀ ਗਿਣਤੀ ਮੁਗਲ ਫੌਜਾਂ ਨਾਲੋਂ ਬਹੁਤ ਘੱਟ ਸੀ, ਪਰ ਜਿੱਤ ਕਿਹਨੂੰ ਹੋਈ ਸਾਧ ਸੰਗਤ ਜੀ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ। ਮਤਲਬ ਜਿਸ ਪੱਲੇ ਧਰਮ ਹੁੰਦਾ ਹੈ, ਜਿਸ ਪੱਲੇ ਸੱਚ ਹੁੰਦਾ ਹੈ, ਜਿਸ ਪੱਲੇ ਸਿਧਾਂਤ ਹੁੰਦੇ ਹੈ, ਫਤਿਹ ਉਹਨਾਂ ਨੂੰ ਨਸੀਬ ਹੁੰਦੀ ਹੈ। ਇੱਕ ਗੱਲ ਮੈਂ ਕਹਿ ਕੇ ਸਮਾਪਤੀ ਕਰਨੀ ਹੈ, ਜਿਹੜੇ ਸਿਧਾਂਤਾਂ ਦੀ ਰਾਖੀ ਕਰਦੇ ਹੈ, ਪਰੰਪਰਾਵਾਂ ਦੀ ਰਾਖੀ ਕਰਦੇ ਹੈ, ਤਾਂ ਧਰਮ, ਸਿਧਾਂਤ, ਪਰੰਪਰਾਵਾਂ ਉਹਨਾਂ ਦੀ ਰਾਖੀ ਕਰਦੀਆਂ। ਤੇ ਜਿਹੜੇ ਸਿਧਾਂਤਾਂ ਨੂੰ ਕੁਚਲਦੇ ਹੈ, ਜਿਹੜੇ ਪਰੰਪਰਾਵਾਂ ਦਾ ਨਾਸ ਮਾਰ ਦਿੰਦੇ ਹੈ, ਤੇ ਫਿਰ ਪਰੰਪਰਾਵਾਂ ਤੇ ਸਿਧਾਂਤ ਜਿਹੜੇ ਨੇ ਉਹਨਾਂ ਦਾ ਵੀ ਨਾਸ਼ ਮਾਰ ਦਿੰਦੇ ਹੁੰਦੇ ਆ। ਇਹ ਗੱਲ ਹਮੇਸ਼ਾ ਚੇਤੇ ਰੱਖਣੀ। ਜਿੱਡੀ ਮਰਜ਼ੀ ਤਾਕਤ ਹੋਵੇ, ਪੈਸਾ ਹੋਵੇ, ਸਭ ਕੁਝ ਹੋਵੇ, ਪਰ ਜੇ ਸਿਧਾਂਤ ਤੇ ਪਰੰਪਰਾਵਾਂ ਪੱਲੇ ਨਹੀਂ ਹੈ ਤੇ ਫੇਰ ਗੁਰੂ ਪਿਆਰਿਓ ਕਦੇ ਉਹ ਜਿੱਤ ਨਹੀਂ ਸਕਦੇ ਹੁੰਦੇ। ਚਾਹੇ ਕੁਝ ਵੀ ਨਾ ਹੋਵੇ, ਪਰ ਜੇ ਸਿਧਾਂਤ ਹੈ, ਪਰੰਪਰਾਵਾਂ ਹੈ, ਸੱਚ ਪੱਲੇ ਹੈ, ਤੇ ਜਿੱਤ ਆਖਰ ਨੂੰ ਜਿਹੜੀ ਹੈ ਤੇ ਫਿਰ ਸਿਧਾਂਤਾਂ ਤੇ ਪਰੰਪਰਾਵਾਂ ਦੀ ਰਾਖੀ ਕਰਨ ਵਾਲਿਆਂ ਦੀ ਹੁੰਦੀ ਹੈ। ਅਸੀਂ ਤਾਂ ਇਹੋ ਹੀ ਅਕਾਲ ਤਖਤ ਸਾਹਿਬ ਸੱਚੇ ਪਾਤਸ਼ਾਹ ਤੋਂ ਅਰਦਾਸ ਕਰਕੇ ਤੁਰੇ ਹਾਂ ਔਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿ ਕੇ ਤੁਰੇ ਹਾਂ ਬੈਠੇ ਝੁੰਦਾ ਸਾਹਿਬ, ਲੌਂਗੋਵਾਲ ਸਾਹਿਬ, ਕਿ ਸੱਚੇ ਪਾਤਸ਼ਾਹ ਸਾਡੇ ਕੋਲ ਤੇਰੀ ਅਸੀਸ ਤੋਂ ਬਿਨਾਂ ਕੁਝ ਨਹੀਂ ਹੈ। ਹੁਣ ਤੂੰ ਸਾਡੇ ਤੇ ਬਖਸ਼ਿਸ਼ ਭਰਿਆ ਹੱਥ ਰੱਖਣਾ, ਕਿਰਪਾ ਭਰਿਆ ਹੱਥ ਰੱਖਣਾ, ਡੋਲਣੋਂ ਬਚਾਉਣਾ, ਸਾਡੀ ਰਾਖੀ ਕਰਨੀ ਹੈ। ਕਿਉਂਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੇ ਤਖਤ ਹੈ, ਸ੍ਰੀ ਅਕਾਲ ਤਖਤ ਸਾਹਿਬ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ, ਅਸੀਂ ਉਹਦੇ ਮਲਾਲ ਨੂੰ ਉੱਚਾ ਵੇਖਣਾ ਚਾਹੁੰਦੇ ਹਾਂ, ਅਸੀਂ ਉਹਦੇ ਜਾਹੋ ਜ਼ਲਾਲ ਨੂੰ ਉੱਚਾ ਵੇਖਣਾ ਚਾਹੁੰਦੇ ਹਾਂ। ਤੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦਿੰਦੇ ਨੇ, ਸੱਚੇ ਪਾਤਸ਼ਾਹ ਉਹਨਾਂ ਨੂੰ ਤੂੰ ਦੇਖਣਾ। ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਅਸੀਸ ਭਰਿਆ ਹੱਥ ਜਿਹੜਾ ਹੈ ਔਰ ਸਾਡੇ ਤੇ ਸਾਡੇ ਸਾਥੀਆਂ ਦੇ ਸਿਰਾਂ ਦੇ ਉੱਤੇ ਜ਼ਰੂਰ ਰੱਖਣਗੇ। ਜਦੋਂ ਸੰਤ ਜੀ ਤੁਰੇ ਸੀ ਉਦੋਂ ਬਹੁਤਾ ਵੱਡਾ ਕਾਫਲਾ ਨਹੀਂ ਸੀ ਨਾਲ, ਇਤਿਹਾਸ ਪੜ੍ਹ ਕੇ ਦੇਖ ਲਓ, ਜੀਵਨ ਪੜ੍ਹ ਕੇ ਦੇਖ ਲਓ ਸੰਤ ਜੀ ਮਹਾਰਾਜ ਦਾ। ਜਦੋਂ ਕਮਰ ਕੱਸਾ ਬੰਨ੍ਹ ਕੇ ਸੰਤ ਜੀ ਪਿੰਡਾਂ ਦੇ ਵਿੱਚ ਤੁਰੇ ਸੀ, ਨਿਰਾਸ਼ ਹੋਏ ਸਿੱਖਾਂ ਨੂੰ ਮਿਲੇ ਸੀ, ਤਾਂ ਉਸ ਵਕਤ ਵੀ ਕੁਝ ਸਿੱਖਾਂ ਨੇ ਕਿਹਾ, ਸੰਤ ਜੀ ਕੀ ਹੋ ਗਿਆ, ਕੁਝ ਨਹੀਂ ਹੋਣਾ, ਆਪਣਾ ਤਾਂ ਰਾਜ ਖਤਮ ਹੋ ਗਿਆ, ਕੁਝ ਅੰਗਰੇਜ਼ਾਂ ਨਾਲ ਮਿਲ ਗਏ, ਕੁਝ ਨਹੀਂ ਹੋਣਾ, ਕੁਝ ਨਹੀਂ ਹੋਣਾ। ਪਰ ਸੰਤ ਜੀ ਨੇ ਕਿਹਾ, ਗੁਰੂ ਪਾਤਸ਼ਾਹ ਤੇ ਭਰੋਸਾ ਰੱਖੋ, ਗੁਰੂ ਮਹਾਰਾਜ ਤੇ ਭਰੋਸਾ ਰੱਖੋ। ਕਦੇ ਪੰਜ ਜੀ ਨਾਲ ਤੁਰੇ, ਕਦੇ ਦਸ ਜੀ, ਕਦੇ ਵੀਹ ਜੀ, ਕਦੇ ਤੀਹ ਜੀ, ਕਦੇ ਚਾਲੀ ਜੀ, ਤੇ ਅੱਜ ਉਹਨਾਂ ਦੀ ਯਾਦ ਮਨਾਉਣ ਵਾਸਤੇ ਲੱਖਾਂ ਸਿੱਖ ਇਕੱਠਾ ਹੋ ਰਿਹਾ। ਕਿਉਂ? ਕਿਉਂਕਿ ਸੰਤ ਜੀ ਸਿਧਾਂਤ ਦੀ ਵਿਆਖਿਆ ਕਰ ਰਹੇ ਸੀ। ਸੰਤ ਜੀ ਪਰੰਪਰਾਵਾਂ ਦੀ ਰਾਖੀ ਕਰਨ ਦੇ ਲਈ ਬਚਨਬੱਧ ਸਨ। ਸੰਤ ਜੀ ਮਰਿਆਦਾਵਾਂ ਦੀ ਰਾਖੀ ਕਰਨ ਦੇ ਲਈ ਬਚਨਬੱਧ ਸਨ। ਇਸ ਕਰਕੇ ਇੱਕ ਇੱਕ ਜੀ ਉਹਨਾਂ ਨਾਲ ਰਲਦਾ ਗਿਆ, ਤੇ ਜਦੋਂ ਉਹਨਾਂ ਨੇ ਚਲਾਣਾ ਕੀਤਾ ਤੇ ਉਸ ਵੇਲੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਜਿਹੜੀਆਂ ਨੇ ਉਹਨਾਂ ਦੀਆਂ ਅੱਖਾਂ ਨਮ ਸੀ। ਤੇ ਅੱਜ ਉਹਨਾਂ ਦੀ ਨੜਿਨਵੇਂ ਯਾਦਗਾਰ ਅਸੀਂ ਮਨਾ ਰਹੇ ਹਾਂ, ਨੜਿਨਵੇਂ ਯਾਦ ਅਸੀਂ ਮਨਾ ਰਹੇ ਹਾਂ, ਤੇ ਅੱਜ ਲੱਖਾਂ ਦਾ ਇਕੱਠ ਜਿਹੜਾ ਹੈ ਫੇਰ ਉਹਨਾਂ ਦੀ ਯਾਦ ਮਨਾਉਣ ਵਾਸਤੇ ਇਕੱਤਰ ਹੋਇਆ। ਇਹ ਸੰਤ ਜੀ ਦੀ ਕਮਾਈ ਹੈ ਔਰ ਇਹ ਸਾਨੂੰ ਸਮਝਾਉਂਦੀ ਹੈ ਕਿ ਸਿਧਾਂਤ ਨਾਲ ਲੈ ਕੇ ਚੱਲਣੇ ਨੇ, ਪਰੰਪਰਾਵਾਂ ਨਾਲ ਲੈ ਕੇ ਚੱਲਣੀਆਂ ਨੇ, ਤੇ ਜਿਹਦੇ ਸਿਧਾਂਤ ਨਾਲ ਲੈ ਕੇ ਚੱਲਦੇ ਆ, ਜਿਹਦੀਆਂ ਪਰੰਪਰਾਵਾਂ ਨਾਲ ਲੈ ਕੇ ਚੱਲਦੇ ਆ, ਆਪੇ ਉਹ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ ਹੁੰਦਾ ਹੈ। ਸੋ ਮੈਂ ਅੰਤ ਦੇ ਵਿੱਚ ਮਸਤੂਆਣਾ ਅਕਾਲ ਕੌਂਸਲ ਦੇ ਸਮੁੱਚੇ ਜਿਹੜੇ ਪ੍ਰਬੰਧਕ ਨੇ, ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਔਰ ਇਹੋ ਹੀ ਅਪੀਲ ਕਰਦਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਲੜ ਲੱਗੀਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਿਧਾਂਤ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਫਲਸਫੇ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਈਏ, ਤੇ ਜੋ ਪਰੰਪਰਾਵਾਂ, ਜੋ ਮਰਿਆਦਾਵਾਂ ਗੁਰੂ ਸਾਹਿਬ ਜਾਂ ਸਾਡੇ ਜਿਹੜੇ ਪੁਰਖੇ ਜਿਹੜੇ ਨੇ ਘੜ ਕੇ ਸਾਡੇ ਲਈ ਗਏ ਨੇ, ਅਸੀਂ ਉਹਨਾਂ ਦੀ ਰਾਖੀ ਦੇ ਲਈ ਅਸੀਂ ਜਿਹੜਾ ਇਕੱਠੇ ਹੋਣ ਦਾ ਯਤਨ ਕਰੀਏ। ਸਾਨੂੰ ਕਾਮਯਾਬੀ ਅਕਾਲ ਪੁਰਖ ਜ਼ਰੂਰ ਬਖਸ਼ੂਗਾ।